ਕਈ ਵਾਰੀ ਇੱਕ ਬਹੁਤ ਸੋਹਣੀਆਂ ਤਸਵੀਰਾਂ ਪਹਿਲਾਂ ਆਉਂਦੀਆਂ ਹੁੰਦੀਆਂ ਸੀ, ਕਹਿੰਦੇ ਅਕਾਲੀ ਦਲ ਦਾ ਲੀਡਰ ਲੰਘਦਾ ਹੁੰਦਾ ਸੀ ਨਾ, ਨੀਲੀ ਪੱਗ ਗਾਤਰਾ ਉੱਤੋਂ ਦੀ ਪਾ ਕੇ, ਹਨਾ, ਪੰਜ ਛੇ ਫੁੱਟ ਕੱਦ, ਮੁੱਛਾਂ ਕੁੰਡੀਆਂ, ਉਹਦਾ ਇੱਕ ਰੋਹਬ ਹੁੰਦਾ, ਇੱਕ ਟੌਰ ਹੁੰਦਾ ਸੀ ਵੀ ਅਕਾਲੀ ਦਲ ਦਾ ਲੀਡਰ ਜਾ ਰਿਹਾ। ਪਰ ਹੁਣ ਥੋੜ੍ਹਾ ਜਿਹਾ ਸਮਾਂ ਬਦਲ ਗਿਆ, ਕੁਝ ਰੋਡੇ ਘੋਡੇ ਮੁੰਡੇ ਜਿਹੜੇ ਉਹ ਵੀ ਝੰਡੇ ਲੈ ਕੇ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਦੇ ਜਦੋਂ ਨਾਅਰੇ ਲਾਉਂਦੇ ਆ, ਇੱਕ ਉਹ ਤਕਲੀਫ ਨਹੀਂ ਹੁੰਦੀ ਵੀ ਯਾਰ ਸਾਡਾ ਸ਼੍ਰੋਮਣੀ ਅਕਾਲੀ ਦਲ ਤੇ ਬਹੁਤ ਉੱਚਾ ਸੀ ਤੇ ਅੱਜ ਇਹ ਲੈਵਲ ਕਿਹਨੂੰ ਜਾ ਰਿਹਾ?
ਚਿਹਰਾ ਮੋਹਰਾ ਮਾਇਨੇ ਨਹੀਂ ਰੱਖਦਾ, ਆਹ ਜਿਹੜਾ ਜਜ਼ਬਾ ਨਾ ਅਕਾਲੀ ਦਲ ਦਾ, ਇਹ ਮਾਇਨੇ ਰੱਖਦਾ। ਚਲੋ ਸਮਾਂ ਮੁੰਡੇ ਆ ਅੱਜ ਕੱਲ੍ਹ ਥੋੜ੍ਹਾ ਜਿਹਾ ਸਪੀਡ ਫੜ ਲੈਂਦੇ ਆ, ਲੱਗਦਾ, ਪਰ ਹੁਣ ਕਿਸੇ ਨੂੰ ਆਪਾਂ ਕੀ ਕਹਿ ਸਕਦੇ ਹਾਂ, ਲੱਗਦਾ ਤਾਂ ਹੈ।
ਨਹੀਂ ਲੱਗਦਾ ਨਹੀਂ ਵੀ ਇੱਥੇ ਵੀ ਥੋੜ੍ਹਾ ਜਿਹਾ ਸ਼੍ਰੋਮਣੀ ਕਮੇਟੀ ਨੂੰ ਔਰ ਅਕਾਲੀ ਦਲ, ਕਿਉਂਕਿ ਅਕਾਲੀ ਦਲ ਸਾਡੀ ਇੱਕ ਜਮਾਤ ਉਹ ਆ ਵੀ ਜਿਨ੍ਹਾਂ ਨੇ ਸਿੱਖ ਸਿਧਾਂਤਾਂ ਤੇ ਚੱਲਣ ਦੀ ਗੱਲ ਕੀਤੀ ਸੀ, ਹੈ ਨਾ ਜੀ? ਤੇ ਜੇ ਸਿੱਖ ਸਿਧਾਂਤਾਂ ਤੇ ਅਸੀਂ ਚੱਲਣਾ ਤੇ ਇੱਥੇ ਵੀ ਤੇ ਧਿਆਨ ਧਿਆਨ ਸਾਨੂੰ ਹੀ ਦੇਣਾ ਪੈਣਾ ਨਾ ਜੀ।
ਬਿਲਕੁਲ ਤੁਹਾਡੀ ਗੱਲ ਸੌ ਪਰਸੈਂਟ ਠੀਕ ਹੈ, ਪਰ ਹੁਣ ਮੋੜਾ ਪਿਆ, ਜਿਹੜੀ ਗੱਲ ਤੁਸੀਂ ਕਰਦੇ ਹੋ ਨਾ, ਹੁਣ ਸਿਰਾਂ ਤੇ ਮੁੰਡੇ ਪੱਗਾਂ ਬੰਨ੍ਹਣੀ ਸ਼ੁਰੂ ਕਰਤੀਆਂ।
ਹਾਂ ਹਾਂ
ਇਹ ਅਕਾਲੀ ਦਲ ਦਾ ਹੀ ਜਜ਼ਬਾ ਹੈ।
ਜੀ,
ਇਹ ਦਸਤਾਰ ਮੁਹਿੰਮ ਜਿਹੜੀ ਚਲਾਈ ਸੀ, ਸ਼੍ਰੋਮਣੀ ਅਕਾਲੀ ਦਲ ਨੇ ਚਲਾਈ ਸੀ। ਇਹ ਨਹੀਂ ਹੈ ਵੀ ਸ਼੍ਰੋਮਣੀ ਅਕਾਲੀ ਦਲ ਇਸ ਇਸ ਦਾ ਦਰਦ ਨਹੀਂ ਰੱਖਦਾ, ਦਰਦ ਰੱਖਦਾ, ਪਰ ਪ੍ਰਮਾਤਮਾ ਕਿਰਪਾ ਕਰੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਧਾਰਮਿਕ ਮੁਹਿੰਮਾਂ ਜਿਹੜੀਆਂ ਨੇ, ਜਿਹੜੀਆਂ ਸਾਡੇ ਸਿੱਖੀ ਸਰੂਪ ਨਾਲ ਜਿਹੜੀਆਂ ਸੰਬੰਧ ਰੱਖਦੀਆਂ ਨੇ, ਉਹ ਵੀ ਆਉਣ ਵਾਲੇ ਸਮੇਂ 'ਚ ਚਲਾਈ ਜਾਣਗੇ, ਤਾਂ ਜੋ ਇਹਨਾਂ ਚੀਜ਼ਾਂ ਦਾ ਜਿਹੜੀ ਜਿਹੜੀ ਗੱਲ ਤੁਸੀਂ ਕਰਦੇ ਹੋ ਮੋੜਾ ਪੈ ਸਕੇ।
ਹੋਣਾ ਚਾਹੀਦਾ ਹੈ ਨਾ।
ਹੋਣਾ ਚਾਹੀਦਾ ਜੀ, ਬਿਲਕੁਲ ਹੋਣਾ।
ਇੱਕ।